ਸਿਲ ਦੇ ਵਿੱਚ ਸਾਹਮਣੇ ਜੋ ਡੰਪ ਦਿਖ ਰਿਹਾ ਇਹ ਤੁਹਾਨੂੰ ਪਤਾ ਵੀ ਕੂੜੇ ਦਾ ਢੇਰ ਆ ਜਿਹੜਾ ਆਪਣੇ ਸਵਾਲੇ ਸ਼ਹਿਰ ਦਾ ਕੂੜਾ ਹੁੰਦਾ ਉਹ ਮਤਲਬ ਇਕੱਠਾ ਕੀਤਾ ਜਾਂਦਾ ਤੇ ਸਰਕਾਰ ਵੱਲੋਂ ਮਤਲਬ ਉਹਨੂੰ ਕਦੋਂ ਖਾਲ ਬਣਾਉਣ ਵਾਸਤੇ ਜਾਂ ਜੋ ਕੁਝ ਵੀ ਉਹਨੂੰ ਨਿਪਟਾਰਾ ਕਰਨ ਵਾਸਤੇ ਨਾ ਟੈਂਡਰ ਕੀਤਾ ਜਾਂਦਾ ਜੋ ਲਗਭਗ ਲੱਖਾਂ ਜਾਂ ਕਰੋੜਾਂ ਚ ਹੁੰਦਾ ਹਰੇਕ ਸ਼ਹਿਰ ਦਾ ਹਨਾ ਜਿਵੇਂ ਕਿ ਸਾਡਾ ਵੀ ਟੈਂਡਰ ਹੋਇਆ ਹੋਇਆ ਹੈ ਇੱਥੇ ਤੇ ਪਰ ਜੋ ਦੇਖ ਕੇ ਹੈਰਾਨੀ ਹੋਈ ਹੈ ਵੀ ਉਹ ਕੂੜੇ ਦਾ ਨਿਪਟਾਰਾ ਕਰਨ ਦੀ ਜਗ੍ਹਾ ਇੱਕ ਲਾਗੀ ਖੇਤ ਪਿਆ ਸੀਗਾ ਜਿਹਦੇ ਵਿੱਚੋਂ ਮਿੱਟੀ ਚੱਕ ਕੇ ਕੂੜੇ ਨੂੰ ਬਗੈਰ ਕਿਸੇ ਮਤਲਬ ਖਾਦ ਬਣਾਏ ਤੋਂ ਜਾਂ ਕਿਸੇ ਹੋਰ ਤੋਂ ਬਗੈਰ ਕੂੜਾ ਸਿੱਧਾ ਚਲੇ ਧਰਤੀ 'ਚ ਫਿਲ ਕੀਤਾ ਜਾਂਦਾ ਸੀ ਤੇ ਵਿੱਚੋਂ ਮਿੱਟੀ ਚੱਕ ਕੇ ਸੋਣ ਚ ਆ ਬੇ ਵੇਚੀ ਜਾਂਦੀ ਸੀਗੀ ਤੇ ਇੱਕ ਬਲੋ ਵੱਡਾ ਕਪੜਾ ਕੱਸਦੇ ਆਪਾਂ ਇਹਨੂੰ ਤੇ ਜਿਹਦੇ ਵਿੱਚ ਖਾਸ ਕਰਕੇ ਮੈਨੂੰ ਪਤਾ ਲੱਗਿਆ ਵੀ ਐਮ ਸੀ ਸਾਹਿਬ ਨੇ ਸਾਡੇ ਇਥੋਂ ਸੋਰ ਵਾਲੇ ਤੋਂ ਕੀ ਨਾ ਨਾ ਲਾਮ ਤਾਂ ਚਲੋ ਜਾਗਰ ਹੋਏ ਜਾਣਾ ਹੁਣ ਪ੍ਰਸ਼ਾਸਨ ਇਹ ਲੈ ਲੂਗਾ ਜਦੋਂ ਕਾਰਵਾਈ ਕਰਨ ਤੋਂ ਬਾਅਦ ਕਿਉਂਕਿ ਪਹਿਲਾਂ ਨਾਲ ਉਚਿਤ ਨਹੀਂ ਹੈਗਾ ਤੇ ਤੁਹਾਨੂੰ ਪਤਾ ਹੀ ਹੈ ਵੀ ਰਲ ਮਿਲ ਕੇ ਕੀ ਹੋ ਰਿਹਾ ਜੋ ਕੁਝ ਵੀ ਹੈਗਾ ਹਨਾ ਕਾਰਨ ਇਹੀ ਆ ਵੀ ਦੇਖ ਕੇ ਪਤਾ ਨਹੀਂ ਕਿਉਂ ਇਨਾਂ ਲੋਕਾਂ ਦੀ ਮੱਛਾ ਇਨੀ ਘਟਿਆ ਹੈਗੀ ਆ ਤੁਹਾਨੂੰ ਪਤਾ ਹੈ ਸਰਕਾਰ ਜਿਸ ਕੰਮਾਂ ਬਾਰੇ ਤੁਹਾਨੂੰ ਪੈਸੇ ਦੇ ਰਹੀ ਆ ਪੈਸੇ ਵੀ ਮਤਲਬ ਇੰਨੇ ਆ ਜਿੰਨਾ ਮਤਲਬ ਖਰਚਾ ਸਾਰਾ ਖਰਚਾ ਦੇ ਰਹੀ ਆ ਫਿਰ ਵੀ ਪਤਾ ਕਿਉਂ ਇਨਾਂ ਨੇ ਕਮੀਆਂ ਨੇ ਵੀ ਉਹੀ ਦਿਮਾਗ ਦੇ ਵਿੱਚ ਕੂੜਾ ਭਰਿਆ ਹੋਇਆ ਹੈ ਇਨਾਂ ਦੇ ਉਸੇ ਪਾਸੋਂ ਜਾਈ ਜਾਂਦੇ ਨੇ ਮੁੜ ਕੇ ਆਹ ਦੇਖੋ ਬੇਈਮਾਨੀ ਦੋਪਰ ਦੀ ਬੇਈਮਾਨੀ ਕੀ ਹੋ ਗਈ ਧਰਤੀ ਦੇ ਵਿੱਚ ਪਲਾਸਟਿਕ ਦਫਨ ਕਰਨ ਲੱਗੇ ਹੋਏ ਨੇ ਤੇ ਇਹ ਸਭ ਕੁਝ ਮੇਰੇ ਧਿਆਨ ਚ ਆਇਆ ਤੇ ਤਾਹੀ ਮੈਂ ਤੁਹਾਨੂੰ ਸਰਮ ਬੁਲਾ ਕੇ ਆ ਦਿਖਾਇਆ ਤੁਹਾਨੂੰ ਵੀ ਤੇ ਜਿਹੜਾ ਮੇਨ ਕੰਮ ਕਰਨ ਲੱਗਾ ਸੀਗਾ ਉਹ ਕਰ ਨਹੀਂ ਰਿਹਾ ਤੇ ਕੁੜਦਨ ਲਪਟਾਲਾ ਕਰਨ ਦੀ ਬਜਾਏ ਸਿੱਧਾ ਧਰਤੀ ਦਾ ਪ੍ਰੈਸ ਇਹ ਜਿਹੜਾ ਠੇਕਾ ਦਿੱਤਾ ਜਾਂਦਾ ਹੈ ਇਹ ਕਿਹਦੇ ਵੱਲੋਂ ਦਿੱਤਾ ਜਾਂਦਾ ਹੈ ਪ੍ਰਧਾਨ ਵੀ ਇਹਦੇ ਵਿੱਚ ਇਨਵੋਲਵ ਹੋਊਗਾ ਅਸਲ ਦੇ ਵਿੱਚ ਜਿਹੜਾ ਠੇਕਾ ਇਹ ਦੇਖੋ ਸਵਸ਼ ਭਾਰਤ ਅਭਿਆਨ ਦੇ ਤਹਿਤ ਇਹ ਠੇਕਾ ਦਿੱਤਾ ਜਾਂਦਾ ਉਹਦੇ ਵਿੱਚ ਕੋਈ ਵੀ ਠੇਕਾ ਪਾ ਸਕਦਾ ਇਹ ਨਹੀਂ ਗੱਲ ਉਹਦੇ ਵਿੱਚ ਟੈਂਡਰ ਲੱਗ ਜਾਂਦਾ ਕੋਈ ਵੀ ਠੇਕਾ ਮਤਲਬ ਉਹਦੇ ਵਿੱਚ ਟੈਂਡਰ ਦੇ ਹਿਸਾਬ ਨਾਲ ਜਿਹਨੂੰ ਜੋ ਸਹੀ ਹੁੰਦਾ ਉਹਨੂੰ ਟੈਂਡਰ ਮੱਦ ਤੋਂ ਮਿਲ ਜਾਂਦਾ ਹਨਾ ਪਰ ਇਹ ਜਿਹੜਾ ਕੁਝ ਹੋ ਰਿਹਾ ਇੱਥੇ ਇਦੇ ਵਿੱਚੋਂ ਇਨਫੋਰਮੈਂਟ ਬਹੁਤ ਜਾਣਦੀ ਹੋਗੀ ਆ ਟੈਂਡਰ ਕਿਹਦੇ ਕੋਲੇ ਸੀ ਮੈਨੂੰ ਨਹੀਂ ਪਤਾ ਹੈਗਾ ਹਜੇ ਤਾਂ ਮੈਂ ਮੈਨੂੰ ਅੱਜ ਪਤਾ ਹੀ ਲੱਗਿਆ ਸੀਗਾ ਇਸ ਚੀਜ਼ ਦਾ ਤੇ ਉਸੇ ਟਾਈਮ ਮੈਂ ਰੇਡ ਕੀਤੀ ਆ ਤੇ ਆ ਸਭ ਕੁਝ ਆਪਣੇ ਮੂਰੇ ਪਾਇਆ ਮੈਨੂੰ ਵਿਭਾਗ ਵਿੱਚ ਇੱਥੇ ਬੰਦ ਹਾਂ ਮੈਂ ਗਲੇ ਬੁਲਾਇਆ ਇਹ ਨਹੀਂ ਕਿ ਕੌਣ ਪਰਚਾ ਕਿਹੜੀ ਹੋ ਦੇ ਵਿੱਚ ਹੋਏਗਾ ਦੇਖੋ ਜਿਹੜੀਆਂ ਧਾਰਾਵਾਂ ਲਾਉਣੀਆਂ ਨੇ ਉਹ ਤਾਂ ਪ੍ਰਸ਼ਾਸਨ ਦਾ ਕੰਮ ਆ ਉਹਨਾਂ ਨੂੰ ਪਤਾ ਵੀ ਕਿਹੜੀ ਧਾਰਾ ਲੱਗਦੀ ਹੈ ਹਨਾ ਪਰਚਾ ਹੋਏਗਾ ਪਰਚਾ ਬਣਦਾ ਜੀ ਦੇਖੋ 1 420 ਤੁਸੀਂ ਜਿਸ ਚੀਜ਼ ਦਾ ਸਭ ਤੋਂ ਪੈਸਾ ਲੈ ਰਹੇ ਹੋ ਠੀਕ ਆ ਉਹ ਜੋ ਗੁੱਸਾ ਲਾ ਮਾ ਹੋ ਰਿਹਾ ਤੁਹਾਡੇ ਮੂਰੇ ਆ। ਹਨਾ ਇਹ ਪਰਚਾ ਤਾਂ ਬਣਦੀ ਬਣਦਾ ਪਰਚਾ ਤਾਂ ਹੋਊ ਹੀ ਹੋਊਗਾ। ਕਿ ਪਹਿਲਾਂ ਤੁਹਾਡੇ ਕੋਲ ਇਸ ਇਸ ਗੱਲ ਦੀ ਕੋਈ ਮਾਮਲੇ ਦੀ ਪਹਿਲਾਂ ਕੋਈ ਸ਼ਿਕਾਇਤ ਆਈ ਸੀ। ਨਹੀਂ ਸ਼ਿਕਾਇਤ ਨਹੀਂ ਅੱਜ ਜਾਂਦੇ ਜਾਂਦੇ ਮੈਨੂੰ ਪਤਾ ਲੱਗਿਆ ਤੇ ਮੈਨੂੰ ਸ਼ੱਕ ਪਈ ਇਸ ਜਗ੍ਹਾ ਦੇ ਉੱਪਰ ਤੇ ਮੈਂ ਜਦੋਂ ਰੋਕ ਕੇ ਗੱਡੀ ਜਾਣਕਾਰੀ ਕੀਤੀ ਉਹਦੇ ਉੱਥੇ ਤੇ ਮੈਨੂੰ ਉਸੇ ਟਾਈਮ ਤੇ ਲੱਗ ਗਿਆ ਵੀ ਇੱਥੇ ਕੀ ਕੁ ਮਸ਼ਹੂਰਿਆ ਤੇ ਉਸੇ ਟਾਈਮ ਮੈਂ ਸਭ ਨੂੰ ਬੁਲਾ ਕੇ ਇਹ ਤੁਹਾਡੇ ਮੂਰੇ ਕੀਤੀ ਗੱਲ ਬਾਰੇ ਜਿਹੜੀ ਜਗ੍ਹਾ ਤੇ ਦੱਬਿਆ ਜਾ ਰਿਹਾ ਸੀਗਾ ਕੁੰਡਾ ਉਹ ਮਾਲਕ ਨੂੰ ਵੀ ਬੁਲਾ ਕੇ ਹਾਂ ਮਾਲਕ ਵੀ ਇੱਥੇ ਹੈਗੇ ਨੇ ਪਤਾ ਹੋਊਗਾ ਮਾਲਕ ਨੂੰ ਇਹ ਨਹੀਂ ਗੱਲ ਹੈ ਕਿ ਮਾਲਕ ਨੂੰ ਨਾ ਪਤਾ ਹੋਵੇ ਮਾਲਕ ਨੂੰ ਵੀ ਪਤਾ ਹੋਊਗਾ ਦੇਖੋ ਇੱਕ ਬਹੁਤ ਵੱਡੀ ਗੱਲ ਹੈ ਲਗਭਗ ਮੇਰੇ ਖਿਆਲ ਚ 10 ਫੁੱਟ ਦੇ ਕਰੀਬ ਹੈਗੀ ਆ ਡੂੰਗੀ ਜਗ੍ਹਾ ਹੈ ਜਿਹਦੇ ਵਿੱਚ ਦੱਬ ਰਹੇ ਨੇ ਹੈ ਨਾ ਖੇਤ ਦੇ ਵਿੱਚ ਇਹਦੇ ਵਿੱਚ ਕੋਈ ਸਰਕਾਰੀ ਮੁਲਾਜ਼ਮ ਵੀ ਇਨਵੋਲਵ ਹੋ ਸਕਦਾ ਦੇਖੋ ਕੁਝ ਵੀ ਹੋ ਸਕਦਾ ਦੇਖੋ ਬਗੈਰ ਉਹ ਤੋਂ ਕੁਝ ਵੀ ਹੈ ਨਾ ਅਖਿਰ ਤਾ ਇਹ ਜਾਂਚ ਦਾ ਵਿਸ਼ਾ ਕੋਈ ਵੀ ਹੋ ਸਕਦਾ ਤੇ ਗੱਲ ਹੈ ਕਿ ਆ ਵੀ ਜੋ ਸੁਣ ਚ ਆਇਆ एमसी ਦਾ ਨਾਮ ਹੈ ਤੇ ਕਿ ਕਿਸਾਨ ਆਪਣੇ ਉਹਦਾ ਲਾ ਖੇਤ ਕਰਾ ਲਿੱਤਾ ਹੈ ਠਿੱਕੇ ਤੇ ਉਹਨੂੰ ਲਿੱਤਾ ਵੀ ਹਾਂ ਉਹ ਫਲਾਉਂਦਾ ਐਮਸੀ ਜੀਓ ਕਰਵਾ ਰਿਹਾ ਕਿ ਹਨਾ ਉਹਦਾ ਮਤਲਬ ਹੈ ਠੀਕ ਹੈ ਜੇ ਗੱਲ ਹੀ ਸਿੱਧੀ ਗੱਲ ਕਰੀਏ ਇਹਦੇ ਵਿੱਚ ਕੁਛ ਨਾ ਕੁਛ ਹੈ ਗੱਲਬਾਤ ਠੀਕ ਹੈ ਹਾਂ ਬਾਕੀ ਗੱਲ ਸਾਰੀ ਸਾਹਮਣੇ ਤੁਹਾਡੇ ਪ੍ਰਸ਼ਾਸਨ ਜਦੋਂ ਸਾਰੀ ਮਤਲਬ ਜਾਂਚ ਕਰਨਗੇ ਤੁਹਾਡੇ ਮਰੇ ਲੈ ਕੇ ਆਉਣਗੇ ਇਹ ਕਾਇਓਸ਼ੀ ਹਾਈਜੀਨ ਐਂਡ ਕੇਅਰ ਪ੍ਰਾਈਵੇਟ ਲਿਮਟਿਡ ਨੂੰ ਠੇਕਾ ਦਿੱਤਾ ਗਿਆ ਸੀਗਾ 4 ਲੱਖ ਦਾ ਠੇਕਾ ਹੋਇਆ ਸੀਗਾ ਤੇ ਇਹਨਾਂ ਨੇ ਸਾਨੂੰ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਦੱਸਣਾ ਸੀਗਾ ਅਸੀਂ ਇਹਨਾਂ ਨੂੰ ਬਾਰ-ਬਾਰ ਚਿੱਠੀ ਲਿਖੀ ਗਿਆ ਵੀ ਜੇ ਤੁਸੀਂ ਜਲਦੀ ਕੰਮ ਸ਼ੁਰੂ ਕਰੋ ਸਾਡਾ ਇਹਦਾ ਡੈਡਲਾਈਨ ਖਤਮ ਹੋ ਰਹੀ ਹੈ ਤੇ ਇਹ ਨਾ ਸਾਡੇ ਕੋਲ ਆਏ ਨੇ ਨਾ ਸਾਨੂੰ ਇਨਫੋਰਮ ਕੀਤਾ ਆਪਣੇ ਆਪ ਕੰਮ ਸ਼ੁਰੂ ਕਰ ਦਿੱਤਾ ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਇਹ ਪ੍ਰੋਬਲਮ ਆਈ ਹੋਈ ਹੈ ਤੇ ਜੋ ਇਸ ਵਕਤ ਇਸ ਵਾਰ ਰੇਡ ਮਾਰ ਕੇ ਜਿਹੜਾ ਕੂੜਾ ਮਿਲਿਆ ਇਹ ਇਸ ਵਕਤ ਨਿਯਮਾਂ ਦੀ ਉਲੰਘਣਾ ਸੀ ਬਿਲਕੁਲ ਗਲਤ ਹੈ ਤੇ ਇਸ ਵਕਤ ਕੀ ਨਿਕਾਰਪਾਈ ਹੋਊਗੀ ਜਿਵੇਂ ਵਿਧਾਇਕ ਦਾ ਵੀ ਗੱਲ ਕਹਿਣਾ ਹੈ ਕਿ ਕੇਐਮਸੀ ਵੀ ਇਨਵੋਲਡ ਹੈ ਨੀ ਇਹ ਦੀ ਵਾਇਤਾ ਪਤਾ ਕਰਨਾ ਪੈਗਾ ਮੈਨੂੰ ਇਸ ਚੀ ਦੀ ਨੌਲੇ ਨਹੀਂ ਹੈ ਤੁਹਾਡੇ ਵੱਲੋਂ ਇਹ ਨਾ ਉੱਤੇ ਕਾਰਵਾਈ ਕਰਾਈ ਜਾਏ ਬਿਲਕੁਲ ਕਰਾਈ ਜੋ ਬਿਲਕੁਲ ਗਲਤ ਕੰਮ ਹੋਇਆ ਤੇ ਇਹਦੀ ਕਾਰਵਾਈ ਤੇ ਪੁਲਿਸ ਕਾਰਵਾਈ ਕਰੇਗੀ ਤੇ ਐਕਸ਼ਨ ਲਾਏਗੀ ਤੇ ਨਗਰ ਕੌਂਸਲ ਵੱਲੋਂ ਕੀ ਨਗਰ ਕੌਂਸਲ ਨੂੰ ਠੇਕਾ ਸੀ ਦੇਜੇ ਬਾਰੇ ਡਿਸੀਜਨ ਜੋ ਵੀ ਕੌਂਸਲ ਕਹੇਗੀ ਉਸਾਨਾ ਕਾਰਵਾਈ ਕਰਾਂਗੇ ਕਿਥੇ ਨਾ ਮਿੱਟੀ ਖੇਚੋ ਪੱਟੀ ਹੋਈ ਸੀ ਇੱਥੇ ਕੂੜਾ ਡੰਪ ਕੀਤਾ ਜਾ ਰਿਹਾ ਸੀਗਾ ਡੰਪ ਕਰਕੇ ਉੱਤੇ ਮਿੱਟੀ ਪਾਈ ਜਾ ਰਹੀ ਸੀਗੀ ਤੇ ਐਮਐਲਏ ਸਾਹਿਬ ਵੀ ਆਏ ਨੇ ਅਸੀਂ ਵੀ ਮੌਕਾ ਦੇਖਿਆ ਮੌਕਾ ਦੇਖ ਕੇ ਜਿਤਾ ਦੀ ਇਹ ਜੇ ਰੂਲ ਕਾਰਵਾਈ ਬਣਦੇ ਹੋਗੇ ਅਸੀਂ ਕਰਾਂਗੇ ਇਹ ਮਾਈਨਿੰਗ ਐਕਟ ਦੇ ਅਧੀਨ ਵੀ ਕਰਦੇ ਜਿੱਤ ਹਾਂ ਮਾਈਨਿੰਗ ਇਨਸਪੈਕਟਰ ਵੀ ਆਏ ਹੋਏ ਨੇ ਉਹਨਾਂ ਬਲੂ ਗਾਈਡਲਾਈਨ ਜੋ ਹੋਊਗੀ ਉਹਦਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗਾ ਇਹ ਵੀ ਗੱਲ ਕਹਿਣਾ ਸੀ ਕਿ ਕੇਐਮਸੀ ਵੀ ਇਨਵੋਲਵ ਹੋ ਸਕਦਾ ਕਿ ਜੇ ਜੇ ਇਨਵੋਲਵ ਹੋਇਆ ਜੇ ਕਾਰਵਾਈ ਕੀਤੀ ਜਾਵੇਗੀ ਜੇ ਬਿਲਕੁਲ ਬਿਲਕੁਲ ਜੋ ਵੀ ਬੰਦਾ ਇਹਦੇ ਵਿੱਚ ਇਨਵੋਲਵ ਹੋਊਗਾ ਜਾਂ ਜਿਸ ਕੰਪਨੀ ਦੀ ਜਾਂ ਜਿਸ ਵੀ ਬੰਦੇ ਦਾ ਰੋਲ ਅਦਾ ਹੋਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ